ਕੀਰਤੀ ਕਰਨੀ ਹੈ ਜਿਹਨੇ ਰਾਜ ਤੇ ਜੋਗ ਦੋਵੇਂ ਮਾਣੇ ਤੇ ਦੋਵੇਂ ਸਾਨੂੰ ਦਿੱਤੇ ਆ। ਆਖਿਆ ਤੂੰ ਬਾਦਸ਼ਾਹ ਹੈ, ਤੂੰ ਰਾਜਾ ਹੈ, ਤੇਰੇ ਵਰਗਾ ਕੋਈ ਨਹੀਂ। ਤੇ ਇਹ ਵੀ ਆਖਿਆ ਸਿੱਖ ਵਰਗਾ ਜੋਗ ਕਿਸੇ ਕੋਲ ਨਹੀਂ ਹੈ, ਸਿੱਖ ਵਰਗੀ ਦਰਵੇਸ਼ੀ ਕਿਸੇ ਕੋਲ ਨਹੀਂ ਹੈ। ਦਰਵੇਸ਼ੀ ਕੋ ਜਾਣਸੀ ਵਿਰਲਾ ਕੋ ਦਰਵੇਸ਼, ਜੇ ਘਰ ਘਰ ਹੰਡੇ ਮੰਗਦਾ ਧਿਗ ਜੀਵਨ ਧਿਗ ਵੇਸ। ਆਖਿਆ ਦਰਵੇਸ਼ੀ ਕਿਸੇ ਕੋਲ ਨਹੀਂ ਸਿੱਖ ਵਰਗੀ। ਮਹਾਰਾਜ ਨੇ ਬੇਅੰਤ ਕਾਰਜ ਉਸ ਪਾਵਨ ਧਰਤੀ ਤੇ ਕੀਤੇ ਆ। ਥੋੜਾ ਜਿਹਾ ਆਪਾਂ ਮੁਤਾਲਿਆ ਕਰਨਾ ਕਿ ਇਹ ਜਿਹੜਾ ਇਤਿਹਾਸ ਹੈ ਇਹਨੇ ਫਿਰ ਬਹੁਤ ਕੀਰਤੀਮਾਨ ਪੈਦਾ ਕੀਤੇ ਆ। 1921 ਦੇ ਸ਼ਹੀਦਾਂ ਦੀ ਯਾਦ ਵਿੱਚ ਆਪਾਂ ਜੁੜਦੇ ਹਾਂ। ਮਹੰਤ ਜਿਹੜੇ ਸਨ ਉਹ ਕਾਬਜ ਹੋਏ। ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਫੌਤ ਹੋਏ, ਉਹਨਾਂ ਤੋਂ ਬਾਅਦ 1839 ਤੋਂ 1849 ਤੱਕ 10 ਸਾਲ ਵਿੱਚ ਇੰਨਾ ਵੱਡਾ ਰਾਜ ਭਾਗ ਜਿਹੜਾ ਮੁੱਕ ਗਿਆ। ਇੰਨੀ ਅਰਾਜਕਤਾ, ਇੰਨੀ ਆਪਸੀ ਫੁੱਟ, ਇੰਨਾ ਕੁਝ ਹੋਇਆ ਕਿ ਸਾਰਾ ਕੁਝ ਬਰਬਾਦ ਹੋਇਆ। ਤੇ ਇੱਕ ਸ਼ੰਕਾ ਪੈਦਾ ਹੋਇਆ ਵੀ ਇਹ ਉਹੀ ਸਿੱਖ ਨੇ ਜਿਨ੍ਹਾਂ ਪ੍ਰਥਾਏ ਕਦੇ ਆਖਿਆ ਸੀ ਕਿ ਇਹ ਜਦੋਂ ਕੋਈ ਇਹਨਾਂ ਤੇ ਚੜ੍ਹਾਈ ਕਰਕੇ ਨਹੀਂ ਆਉਂਦਾ ਤੇ ਫਿਰ ਇਹ ਆਪਸ ਵਿੱਚ ਲੜਦੇ ਭਿੜਦੇ ਰਹਿੰਦੇ ਆ। ਮਿਸਲਾਂ ਬਣਾ ਕੇ ਇਹਨਾਂ ਨੂੰ ਆਖਿਆ ਤੁਸੀਂ ਬਾਹਰੀ ਤਾਕਤ ਨਾਲ ਮੁਕਾਬਲਾ ਕਰੋ। ਇਹਨਾਂ ਨੇ ਸਤਿਗੁਰਾਂ ਦੇ ਕੋਲੋਂ ਸਿੱਖਿਆ ਲੈ ਕੇ ਉਸ ਕਰਮ ਨੂੰ ਕਾਇਮ ਰੱਖਿਆ। ਤੇ ਇੱਕ ਘਟਨਾ ਦਾ ਜ਼ਿਕਰ ਮੈਂ ਤੁਹਾਡੇ ਨਾਲ ਜ਼ਰੂਰ ਕਰਨਾ। 1919 ਵਿੱਚ ਮਾਰਸ਼ਲ ਲਾ ਲੱਗਦਾ ਹੈ, ਕਿਉਂਕਿ ਅੰਗਰੇਜ਼ ਸਰਕਾਰ ਹੈ। ਉਹ ਆਪਣਾ ਖੌਫ ਪੈਦਾ ਕਰਨ ਵਾਸਤੇ, ਕਿਉਂਕਿ ਜਦੋਂ ਤੁਸੀਂ ਉਸ ਵਕਤ ਦੇ ਇਤਿਹਾਸ ਨੂੰ ਪੜ੍ਹੋਗੇ ਨਾ, ਤੇ ਪਹਿਲੀ ਸੰਸਾਰ ਜੰਗ ਜਿਹੜੀ ਹੈ ਉਹ ਖਤਮ ਹੋਈ ਹੁੰਦੀ ਹੈ। ਇਸ ਕਰਕੇ ਬਹੁਤ ਵੱਡੀਆਂ ਵੱਡੀਆਂ ਤਾਕਤਾਂ ਜਿਹੜੀਆਂ ਨੇ ਉਹਨਾਂ ਦੀਆਂ ਜੜ੍ਹਾਂ ਹਿੱਲ ਜਾਂਦੀਆਂ। ਉਹਨਾਂ ਨੂੰ ਲੱਗਦਾ ਵੀ ਇੱਧਰੋਂ ਬਾਗੀ ਸੁਰਾਂ ਉੱਠੀਆਂ ਤੇ ਸਾਡਾ ਰਾਜ ਮੁੱਕ ਜਾਏਗਾ। 1919 ਵਿੱਚ ਮਾਰਸ਼ਲ ਲਾ ਲੱਗਦਾ ਤੇ ਉਹ ਵਧੀਕੀਆਂ ਕਰਦੇ ਆ ਪੰਜਾਬ ਦੇ ਉਸ ਖਿੱਤੇ ਦੇ ਲੋਕਾਂ ਤੇ, ਉਹਨਾਂ ਅੰਦਰ ਖੌਫ ਡਰ ਪੈਦਾ ਕਰਦੇ ਆ ਤੇ ਉਹ ਇਸ ਗੱਲ ਵਿੱਚ ਕਾਮਯਾਬ ਵੀ ਹੁੰਦੇ ਆ ਕਿਉਂਕਿ ਕੁਝ ਸਮੇਂ ਬਾਅਦ ਇੱਕ ਘਟਨਾ ਵਾਪਰਦੀ ਆ। ਇੱਕ ਰੇਲਵੇ ਸਟੇਸ਼ਨ ਤੇ ਕੁਝ ਬੀਬੀਆਂ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਆ, ਜੋ ਇੱਕ ਮਸ਼ਹੂਰ ਆਸ਼ਰਮ ਦੀਆਂ ਕਰਮਚਾਰੀ ਆ, ਤੇ ਜਦੋਂ ਉਹਨਾਂ ਦੇ ਨਾਲ ਬਦਸਲੂਕੀ ਹੁੰਦੀ ਆ ਤੇ ਉਹਨਾਂ ਸਮਿਆਂ ਦੌਰਾਨ ਕਾਂਗਰਸ ਸਰਕਾਰ ਜਿਹੜੀ ਆ ਉਹ ਪੜਤਾਲ ਕਰਦੀ ਆ ਵੀ ਜਿਹੜਾ ਮਾਰਸ਼ਲ ਲਾ ਲੱਗਾ ਵੀ ਕਿੰਨਿਆਂ ਨਾਲ ਵਧੀਕੀਆਂ ਹੋਈਆਂ। ਉਹਨਾਂ ਦੇ ਵਿੱਚ ਇੱਕ ਜਾਂਚ ਕਰਤਾ ਪੰਡਤ ਮਦਨ ਮੋਹਨ ਮਾਲਵੀਆ ਵੀ ਸ਼ਾਮਲ ਹੈ, ਉਹ ਵੀ ਉਸ ਜਾਂਚ ਦਾ ਹਿੱਸਾ ਹੈ। ਇੱਧਰ ਇਹਨਾਂ ਬੀਬੀਆਂ ਦੇ ਨਾਲ ਜਦੋਂ ਬਦਸਲੂਕੀ ਹੁੰਦੀ ਆ ਤੇ ਮਾਸਟਰ ਸਰਦਾਰ ਸੁੰਦਰ ਸਿੰਘ ਲਾਇਲਪੁਰੀ ਉਹ ਗਵਾਹੀਆਂ ਇਕੱਠੀਆਂ ਕਰਨ ਵਾਸਤੇ ਜਾਂਦੇ ਆ, ਉਹ ਆਸ਼ਰਮ ਵਿੱਚ ਜਾਂਦੇ ਆ ਜਿਨ੍ਹਾਂ ਦੇ ਨਾਲ ਇਹ ਘਟਨਾ ਵਾਪਰਦੀ ਆ। ਉਹਨਾਂ ਨੂੰ ਪੁੱਛਦੇ ਆ ਵੀ ਤੁਸੀਂ ਗਵਾਹੀ ਦਿਓ ਤਾਂ ਕਿ ਆਪਾਂ ਇਹਦੇ ਤੇ ਕੋਈ ਐਕਸ਼ਨ ਲੈ ਸਕੀਏ। ਜਿਹੜੇ ਉਸ ਆਸ਼ਰਮ ਦੇ ਨੁਮਾਇੰਦੇ ਆ ਉਹਨਾਂ ਕੋਲ ਪੁੱਛਿਆ ਜਾਂਦਾ, ਜਿਹੜੇ ਚਸ਼ਮਦੀਦ ਆ ਜਿਨ੍ਹਾਂ ਨੇ ਸਾਹਮਣੇ ਇਸ ਘਟਨਾ ਨੂੰ ਵੇਖਿਆ ਉਹਨਾਂ ਤੋਂ ਪੁੱਛਿਆ ਜਾਂਦਾ, ਪਰ ਉਹ ਖੌਫ ਕਰਕੇ, ਡਰ ਕਰਕੇ ਗਵਾਹੀਆਂ ਦੇਣ ਤੋਂ ਮੁੱਕਰ ਜਾਂਦੇ ਆ। ਸਾਰਾ ਕੁਝ ਵੇਖ ਕੇ, ਸਾਰਾ ਕੁਝ ਸਾਹਮਣੇ ਹੋਇਆ ਜਿਨ੍ਹਾਂ ਦੇ ਨਾਲ ਵਾਪਰਿਆ, ਉਹ ਗਵਾਹੀਆਂ ਦੇਣ ਤੋਂ ਮੁੱਕਰ ਗਏ। ਉੱਥੇ ਫਿਰ ਪੰਡਤ ਜੀ ਨੇ ਇਹ ਤਾਨਾ ਮਾਰਿਆ ਮਾਸਟਰ ਜੀ ਨੂੰ, ਆਖਿਆ ਮਾਸਟਰ ਜੀ ਇਹ ਉਹੀ ਸਿੱਖ ਆ ਜਿਨ੍ਹਾਂ ਪਰਥਾਏ ਪੜ੍ਹਦੇ ਆ ਵੀ ਜਿਨ੍ਹਾਂ ਨੇ ਆਰਿਆਂ ਨਾਲ ਆਪਣੇ ਆਪ ਨੂੰ ਚਿਰਾਇਆ, ਜਿਨ੍ਹਾਂ ਦੀਆਂ ਖੋਪਰੀਆਂ ਲੱਥੀਆਂ, ਜਿਨ੍ਹਾਂ ਨੇ ਸਮੇਂ ਦੇ ਹਾਕਮ ਦੇ ਖੌਫ ਨੂੰ, ਡਰ ਨੂੰ ਵੀ ਪ੍ਰਵਾਨ ਨਾ ਕੀਤਾ। ਤੇ ਉੱਥੇ ਫਿਰ ਇੱਕ ਗੱਲ ਸਰਦਾਰ ਸੁੰਦਰ ਸਿੰਘ ਲਾਇਲਪੁਰੀ ਨੇ ਆਖੀ ਆ, ਸਾਨੂੰ ਚੇਤੇ ਰੱਖਣੀ ਚਾਹੀਦੀ ਆ ਵੀ ਜਿਸ ਵਕਤ ਇਹਨਾਂ ਤੱਕ ਜੋ ਅਸਲ ਵਿੱਚ ਵਾਪਰਿਆ, ਜੋ ਪੁਰਖਿਆਂ ਦਾ ਇਤਿਹਾਸ ਹੈ, ਨਹੀਂ ਪਹੁੰਚਿਆ, ਜਦੋਂ ਤੱਕ ਆਪਸੀ ਗੈਪ ਇਹਨਾਂ ਵਿੱਚ ਪਿਆ, ਤਾਂ ਕਰਕੇ ਅੱਜ ਇਹ ਇਸ ਥਾਂ ਤੇ ਆ ਕੇ ਖਲੋਤੇ ਆ। ਉਹਨਾਂ ਨੇ ਫਿਰ ਅਗਲੀ ਗੱਲ ਆਖੀ, ਉਹਨਾਂ ਨੇ ਆਖਿਆ ਪੰਡਤ ਜੀ ਜੇ ਜਿਉਂਦੇ ਰਹੇ ਤੇ ਤੁਹਾਨੂੰ ਅਸੀਂ ਉਹ ਸਮਾਂ ਵੀ ਵਿਖਾਵਾਂਗੇ।
ਮਾਸਟਰ ਸਰਦਾਰ ਸੁੰਦਰ ਸਿੰਘ ਲਾਇਲਪੁਰੀ ਹੋਰਾਂ ਨੇ, ਉਹਨਾਂ ਸੁਹਿਰਦ ਸਿੱਖਾਂ ਨੇ, ਜਿਨ੍ਹਾਂ ਨੇ ਆਪਣੇ ਅੰਦਰ ਇੱਕ ਤੜਫ ਲੈ ਕੇ ਇਸ ਸਿਧਾਂਤ ਨੂੰ ਉੱਚਾ ਚੁੱਕਣ ਦਾ ਬੀੜਾ ਚੁੱਕਿਆ ਹੈ, ਉਹਨਾਂ ਨੇ ਫਿਰ ਅਕਾਲੀ ਲਹਿਰ ਪੱਤਰਿਕਾ ਸ਼ੁਰੂ ਕੀਤੀ ਆ। ਉਹਦੇ ਅੰਦਰ ਫਿਰ ਇਤਿਹਾਸ ਦੇ ਉਹਨਾਂ ਪੰਨਿਆਂ ਨੂੰ ਪਰੋਇਆ ਤੇ ਇਹ ਇਤਿਹਾਸ ਜਦੋਂ ਸਾਡੇ ਖਿੱਤੇ ਦੇ ਲੋਕਾਂ ਤੱਕ ਪਹੁੰਚਿਆ ਤੇ ਫਿਰ ਜਦੋਂ ਗੁਰੂ ਕੇ ਬਾਗ ਕਾ ਮੋਰਚਾ ਲੱਗਾ ਨਾ, ਜਦੋਂ ਇਹ ਸਾਕਾ ਨਨਕਾਣਾ ਵਾਪਰਿਆ, ਜਿਸ ਵੇਲੇ ਗੁਰਦੁਆਰਿਆਂ ਨੂੰ ਮਹੰਤਾਂ ਤੋਂ ਆਜ਼ਾਦ ਕਰਾਉਣ ਵਾਸਤੇ ਗੁਰੂ ਕੇ ਸਿੱਖਾਂ ਨੇ ਆਪਣੇ ਘਰਾਂ ਤੋਂ ਬਾਹਰ ਕਦਮ ਰੱਖਿਆ ਤੇ ਉਸ ਵਕਤ ਪੰਡਤ ਮਦਨ ਮੋਹਨ ਮਾਲਵੀਆ ਵੀ ਉਸ ਥਾਂ ਤੇ ਗਿਆ। ਉਸ ਪਿੰਡ ਘੁੱਕੇ ਵਾਲੀ ਪਿੰਡ ਹੈ ਜਿਹੜਾ ਅੰਮ੍ਰਿਤਸਰ ਸਾਹਿਬ ਤੋਂ ਅੱਗੇ ਜਾ ਕੇ ਕੁਝ ਵਾਟ ਤੇ ਹੈ, ਜਿੱਥੇ ਗੁਰੂ ਕੇ ਬਾਗ ਕਾ ਮੋਰਚਾ ਲੱਗਾ ਤੇ ਉਹਨੇ ਸੱਚਮੁੱਚ ਆਪਣੀਆਂ ਅੱਖਾਂ ਨਾਲ ਵੇਖਿਆ ਵੀ ਇਹ ਸੱਚੀ ਉਸ ਗੁਰੂ ਦੇ ਸਿੱਖ ਆ ਜਿਹੜਾ ਗੁਰੂ ਤਤੀਆਂ ਤਵੀਆਂ ਤੇ ਬੈਠਾ ਹੈ।